ਸਤਿ ਸ਼੍ਰੀ ਅਕਾਲ ਜੀ। ਭਾਰਤ ਦੇ ਦੋ ਮਹੱਤਵਪੂਰਨ ਦਿਨ ਜੋ ਇੱਕ ਰਾਸ਼ਟਰੀ ਤਿਉਹਾਰਾਂ ਵਾਂਗ ਮਨਾਏ ਜਾਂਦੇ ਹਨ, ਇਹ ਦਿਨ ਹਨ ਪੰਦਰਾਂ ਅਗਸਤ ਅਤੇ ਛੱਬੀ ਜਨਵਰੀ। ਬਹੁਤ ਲੋਕ ਹਨ ਜੋ ਇਹਨਾਂ ਦੋਹਾਂ ਦਿਨਾਂ ਦੇ ਬਾਰੇ ਸਿਰਫ ਇੰਨਾ ਹੀ ਜਾਣਦੇ ਹਨ ਕਿ ਇਸ ਦਿਨ ਸਰਕਾਰੀ ਛੁੱਟੀ ਹੁੰਦੀ ਹੈ, ਪਰ ਆਪਣੀ ਆਪਣੀ ਜਗ੍ਹਾ ਤੇ ਇਹ ਦੋਹੇ ਦਿਨ ਬਹੁਤ ਖਾਸ ਮਹੱਤਵ ਰੱਖਦੇ ਹਨ। ਆਓ ਜਾਣਦੇ ਹਾਂ ਇਹਨਾਂ ਦੋਹਾਂ ਦਿਨਾਂ ਦੇ ਵਿੱਚ ਕੀ ਵਿਸ਼ੇਸ਼ਤਾ ਹੈ। ਮੈਂ ਯਕੀਨ ਨਾਲ ਕਹਿ ਸਕਦਾ ਕਿ ਇਹ ਜਾਣਕਾਰੀ ਤੁਹਾਡੇ ਗਿਆਨ ਵਿੱਚ ਵਾਧਾ ਕਰੇਗੀ। ਪਹਿਲਾਂ ਗੱਲ ਕਰਦੇ ਹਾਂ ਪੰਦਰਾਂ ਅਗਸਤ ਦੀ। ਪੰਦਰਾਂ ਅਗਸਤ ਸੁਤੰਤਰਤਾ ਦਿਵਸ ਜਾਂ ਆਜ਼ਾਦੀ ਦਿਹਾੜਾ। ਇਸ ਦਾ ਇਤਿਹਾਸ ਕੀ ਹੈ? ਪੰਦਰਾਂ ਅਗਸਤ ਉੱਨੀ ਸੌ ਸੰਤਾਲੀ ਇਹ ਉਹ ਦਿਨ ਸੀ ਜਦੋਂ ਭਾਰਤ ਨੇ ਅੰਗਰੇਜ਼ੀ ਹਕੂਮਤ ਤੋਂ ਲੰਬੇ ਸੰਘਰਸ਼ ਦੇ ਬਾਅਦ ਆਜ਼ਾਦੀ ਹਾਸਲ ਕੀਤੀ ਸੀ। ਇਹ ਦਿਨ ਸਾਡੇ ਲਈ ਕੇਵਲ ਖੁਸ਼ੀ ਦਾ ਹੀ ਨਹੀਂ, ਸਗੋਂ ਸ਼ਹੀਦਾਂ ਦੀਆਂ ਕੁਰਬਾਨੀਆਂ ਨੂੰ ਯਾਦ ਕਰਨ ਦਾ ਮੌਕਾ ਵੀ ਹੈ। ਇਸ ਦਿਨ ਕਿਸ ਤਰ੍ਹਾਂ ਦਾ ਸਮਾਰੋਹ ਕੀਤਾ ਜਾਂਦਾ ਹੈ? ਇਸ ਦਿਨ ਦੇਸ਼ ਦੇ ਪ੍ਰਧਾਨ ਮੰਤਰੀ ਲਾਲ ਕਿਲੇ ਤੋਂ ਝੰਡਾ ਫਹਿਰਾਉਂਦੇ ਹਨ। ਝੰਡਾ ਫਹਿਰਾਉਣ ਦਾ ਮਤਲਬ ਹੈ ਕਿ ਝੰਡੇ ਨੂੰ ਹੇਠਾਂ ਤੋਂ ਉੱਪਰ ਚੁੱਕ ਕੇ ਫਿਰ ਖੋਲ੍ਹਣਾ। ਇਹ ਪਲ ਉਸ ਇਤਿਹਾਸਕ ਸਮੇਂ ਦੀ ਯਾਦ ਨੂੰ ਤਾਜ਼ਾ ਕਰਦਾ ਹੈ ਜਦੋਂ ਪਹਿਲੀ ਵਾਰ ਆਜ਼ਾਦ ਭਾਰਤ ਦਾ ਤਿਰੰਗਾ ਲਾਲ ਕਿਲੇ ਦੇ ਬੁਰਜ ਤੇ ਲਹਿਰਾਇਆ ਗਿਆ ਸੀ। ਇਸ ਦਿਨ ਭਾਸ਼ਣ ਵਿੱਚ ਪਿਛਲੇ ਸਾਲ ਦੀਆਂ ਉਪਲਬਧੀਆਂ ਅਤੇ ਭਵਿੱਖ ਦੀਆਂ ਯੋਜਨਾਵਾਂ ਦਾ ਜ਼ਿਕਰ ਹੁੰਦਾ ਹੈ। ਹੁਣ ਗੱਲ ਕਰਦੇ ਹਾਂ ਛੱਬੀ ਜਨਵਰੀ ਦੀ। ਛੱਬੀ ਜਨਵਰੀ ਗਣਤੰਤਰਤਾ ਦਿਵਸ ਜਾਂ ਸੰਵਿਧਾਨ ਲਾਗੂ ਕਰਨ ਦਾ ਦਿਹਾੜਾ। ਇਸ ਦਾ ਇਤਿਹਾਸ ਕੀ ਹੈ? ਛੱਬੀ ਜਨਵਰੀ ਉੱਨੀ ਸੌ ਪੰਜਾਹ, ਜਿਸ ਦਿਨ ਭਾਰਤ ਦਾ ਸੰਵਿਧਾਨ ਲਾਗੂ ਹੋਇਆ ਸੀ ਅਤੇ ਦੇਸ਼ ਪੂਰਨ ਗਣਤੰਤਰ ਬਣਿਆ ਸੀ। ਇਸ ਦਿਨ ਤੋਂ ਸਾਡੀ ਸ਼ਾਸਕੀ ਪ੍ਰਣਾਲੀ ਪੂਰੀ ਤਰ੍ਹਾਂ ਲੋਕਾਂ ਦੁਆਰਾ ਬਣਾਏ ਗਏ ਸੰਵਿਧਾਨ ਦੇ ਅਧੀਨ ਚੱਲਣੀ ਸ਼ੁਰੂ ਹੋਈ ਸੀ। ਇਸ ਦਿਨ ਕਿਸ ਤਰ੍ਹਾਂ ਦਾ ਸਮਾਰੋਹ ਕੀਤਾ ਜਾਂਦਾ ਹੈ? ਇਸ ਦਿਨ ਰਾਜਪਥ ਨਵੀਂ ਦਿੱਲੀ ਤੇ ਵੱਡੀ ਪਰੇਡ ਹੁੰਦੀ ਹੈ, ਜਿਸ ਵਿੱਚ ਸੈਨਿਕ ਤਾਕਤ ਅਤੇ ਸੱਭਿਆਚਾਰਕ ਝਲਕਾਂ ਦਿਖਾਈਆਂ ਜਾਂਦੀਆਂ ਹਨ। ਦੇਸ਼ ਦੇ ਮੌਜੂਦਾ ਰਾਸ਼ਟਰਪਤੀ ਝੰਡਾ ਰੋਹਣ ਕਰਦੇ ਹਨ। ਝੰਡਾ ਰੋਹਣ ਦਾ ਮਤਲਬ ਹੈ ਝੰਡਾ ਪਹਿਲਾਂ ਹੀ ਡੰਡੇ ਦੇ ਉੱਪਰ ਲੱਗਾ ਹੁੰਦਾ ਹੈ ਅਤੇ ਉਸ ਨੂੰ ਸਿਰਫ ਬੰਨੇ ਹੋਏ ਕਵਰ ਤੋਂ ਖੋਲ੍ਹ ਕੇ ਲਹਿਰਾਇਆ ਜਾਂਦਾ ਹੈ। ਇਸ ਦਿਨ ਵਿਦੇਸ਼ੀ ਮਹਿਮਾਨਾਂ ਦਾ ਸਵਾਗਤ ਕੀਤਾ ਜਾਂਦਾ ਹੈ ਅਤੇ ਗਣਤੰਤਰ ਦੇ ਆਦਰਸ਼ਾਂ ਦਾ ਜਸ਼ਨ ਮਨਾਇਆ ਜਾਂਦਾ ਹੈ। ਪੰਦਰਾਂ ਅਗਸਤ ਰਾਹੀਂ ਇਸ ਦਿਨ ਨੂੰ ਯਾਦ ਕੀਤਾ ਜਾਂਦਾ ਹੈ ਕਿ ਅਸੀਂ ਕਿਸ ਤਰ੍ਹਾਂ ਲੰਬੇ ਸੰਘਰਸ਼ ਤੋਂ ਬਾਅਦ ਆਜ਼ਾਦੀ ਹਾਸਲ ਕੀਤੀ ਹੈ, ਜਦ ਕਿ ਛੱਬੀ ਜਨਵਰੀ ਸਾਨੂੰ ਇਹ ਦੱਸਦਾ ਹੈ ਕਿ ਅਸੀਂ ਆਪਣੇ ਸੰਵਿਧਾਨ ਦੁਆਰਾ ਕਿਵੇਂ ਲੋਕਤੰਤਰਿਕ ਰਸਤੇ ਤੇ ਚੱਲਣਾ ਸ਼ੁਰੂ ਕੀਤਾ। ਦੋਵੇਂ ਦਿਨ ਸਾਡੇ ਰਾਸ਼ਟਰੀ ਅਸਤਿਤਵ ਦੇ ਸਤੰਭ ਹਨ। ਇੱਕ ਆਜ਼ਾਦੀ ਦਾ ਪ੍ਰਤੀਕ ਹੈ ਅਤੇ ਦੂਜਾ ਸੰਵਿਧਾਨ ਅਤੇ ਗਣਤੰਤਰ ਦਾ ਪ੍ਰਤੀਕ ਹੈ।
ਦੋਸਤੋ, ਇਸ ਵੀਡੀਓ ਵਿਚਲੀ ਜਾਣਕਾਰੀ ਤੁਹਾਨੂੰ ਕਿਵੇਂ ਲੱਗੀ, ਲਾਈਕ ਕਮੈਂਟ ਕਰਕੇ ਦੱਸਣਾ ਅਤੇ ਵੀਡੀਓ ਨੂੰ ਸ਼ੇਅਰ ਵੀ ਜ਼ਰੂਰ ਕਰਨਾ। ਤੁਹਾਡਾ ਹਰ ਇੱਕ ਸ਼ੇਅਰ ਸਾਨੂੰ ਹੌਸਲਾ ਅਫਜ਼ਾਈ ਦਿੰਦਾ ਹੈ, ਨਵੀਆਂ ਅਤੇ ਵਧੀਆ ਵੀਡੀਓ ਬਣਾਉਣ ਲਈ ਸਾਨੂੰ ਪ੍ਰੇਰਿਤ ਵੀ ਕਰਦਾ ਹੈ। ਜੇਕਰ ਸਾਡੇ ਪੇਜ ਤੇ ਪਹਿਲੀ ਵਾਰ ਆਏ ਹੋ ਤਾਂ ਸਾਡੇ ਫੇਸਬੁੱਕ ਪੇਜ Dimple Maur ਨੂੰ ਲਾਈਕ ਫੋਲੋ ਵੀ ਜ਼ਰੂਰ ਕਰਨਾ। ਅਸੀਂ ਕੋਸ਼ਿਸ਼ ਕਰਦੇ ਹਾਂ ਕਿ ਇਸ ਪੇਜ ਤੇ ਇਸ ਤਰ੍ਹਾਂ ਦੀਆਂ ਹੀ ਪਰਿਵਾਰਿਕ ਅਤੇ ਗਿਆਨਵਰਧਕ ਵੀਡੀਓ ਹੀ ਅਪਲੋਡ ਕਰੀਏ, ਜਿਸ ਨੂੰ ਸਾਰੇ ਪਰਿਵਾਰ ਦੇ ਵਿੱਚ ਬੈਠ ਕੇ ਦੇਖਿਆ ਜਾ ਸਕੇ ਅਤੇ ਕੁਝ ਨਵਾਂ ਸਿੱਖਿਆ ਜਾ ਸਕੇ। ਧੰਨਵਾਦ ਜੀ।